12-13 ਪਿੰਡਾਂ ਦੇ ਤੇ ਜੋ ਹੈਗੇ ਪਿਓ ਦੇ ਨੇ ਤੇ ਘੁਬਾਏ ਸਿੰਘ ਨੂੰ ਇੱਥੇ ਵੜਨ ਨਾ ਦੇਵਣ।
ਟੀਚਰ ਰੋਜ਼ ਖਪਾਉਂਦਾ ਹੈ, ਕਿੱਥੋਂ ਪੈਸੇ ਦਈਏ? ਅਸੀਂ ਪੈਲੀ ਬਣਾਈਏ ਕਿ ਬੱਚੇ ਪਾਲੀਏ, ਕੀ ਕਰੀਏ, ਦੱਸੋ ਪਹਿਲਾਂ।
ਸਰਕਾਰਾਂ ਬਾਰਡਰ ਖੋਲ੍ਹ ਦੇਣ, ਪਾਕਿਸਤਾਨ ਨੂੰ ਨਿਕਲ ਜਾਣ, ਤੇ ਜਾਂ ਫਿਰ ਇਹਨਾਂ ਨੂੰ ਆਪਣੇ ਬੱਚਿਆਂ ਨੂੰ ਪਾਲਣ ਵਾਸਤੇ ਮਿਹਨਤ ਕਰਨੀ ਪੈਣੀ ਹੈ।
ਛੱਡ ਕੇ 15,000 ਦੀ ਪਰਚੀ ਮੈਂ ਮਿਹਨਤ ਨਾਲ ਲਈ, ਮੈਂ ਕਿਹਾ ਕੋਈ ਬਣਾ ਲਵਾਂ ਪੈਲੀ ਜਾ ਤੇ।
ਹੁਣ ਤੁਸੀਂ ਅੱਖਾਂ ਭਰਦੇ ਪਏ ਹੋ, ਤੁਹਾਡੀਆਂ ਅੱਖਾਂ ਦੇ ਵਿੱਚ ਅੱਥਰੂ ਆ। ਜਦੋਂ ਵੋਟਾਂ ਦਾ ਵੇਲਾ ਆਉਂਦਾ ਉਦੋਂ ਕਿਉਂ ਨਹੀਂ ਅੱਖਾਂ ਭਰਦੇ ਤੁਸੀਂ? ਤੁਸੀਂ ਵੀ ਗੁਨਾਹਗਾਰ ਹੋ।
ਇਹ ਗੱਲ ਹੈ, ਅਸੀਂ ਤਾਂ ਨੇ ਦਰਿਆ ਹਾਰਾ ਹੀ ਬਣ ਜਾਵੇ ਇਹ ਮੁਸੀਬਤ ਨਾਲੋਂ, ਕਿਹੜਾ ਸਾਨੂੰ ਇੰਨਾ ਦੁੱਖ ਝੱਲਣਾ ਪੈਂਦਾ ਹੈ।
ਹੜ੍ਹਾਂ ਦੀ ਸਥਿਤੀ ਤੋਂ ਬਾਅਦ ਆਪਾਂ ਫੇਰ ਕਾਲੂ ਵਾਲਾ ਪਿੰਡ ਚ ਆਏ ਆ। ਆਪਾਂ ਉਹਨਾਂ ਮੁੱਦਿਆਂ ਨੂੰ ਛੋਹਣੇ ਆ ਜਿਹੜੇ ਮੁੱਦੇ ਸਰਕਾਰ ਨੇ ਵਿਸਾਰ ਦਿੱਤੇ ਆ, ਜਿਨ੍ਹਾਂ ਤੋਂ ਪ੍ਰਸ਼ਾਸਨ ਦਾ ਧਿਆਨ ਹਟ ਚੁੱਕਾ। ਅਸੀਂ ਆਪਣੇ ਚੈਨਲ ਤੇ ਉਹ ਮੁੱਦੇ ਲੈ ਕੇ ਆਈਦੇ ਆ। ਦੇਖੋ ਤੁਸੀਂ ਪਿੱਛੇ ਜੇਸੀਬੀ ਲੱਗੀ ਆ। ਇਹ ਉਹ ਲੋਕ ਨੇ ਜਿਹੜੇ ਹਰ ਸਾਲ ਮੁਸੀਬਤ ਦਾ ਸਾਹਮਣਾ ਕਰਦੇ ਆ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਹਰ ਸਾਲ ਹੜ੍ਹਾਂ ਦੀ ਮਾਰ ਪੈਂਦੀ ਆ। ਆਹ ਕੱਕੀ ਰੇਤਾ, ਇਹਦੇ ਵਿੱਚ ਕਣਕ ਉੱਗ ਪੂਗੀ? ਕੀ ਇਸ ਰੇਤਾ ਦੇ ਵਿੱਚ ਕਣਕ ਉੱਗ ਪੂਗੀ? ਹੁਣ ਇਹ ਲੋਕ ਜਾਣ ਤੇ ਜਾਣ ਕਿੱਥੇ? ਸਰਕਾਰਾਂ ਕਹਿੰਦੀਆਂ ਨੇ ਕਿ ਇਹਨਾਂ ਦੀਆਂ ਕੱਚੀਆਂ ਜ਼ਮੀਨਾਂ, ਇਹਨਾਂ ਨੂੰ ਦੇਣਾ ਕੁਛ ਨਹੀਂ। ਉਹ ਕਹਿੰਦੀਆਂ ਇਹਨਾਂ ਦੀਆਂ ਜ਼ਮੀਨਾਂ ਕੱਚੀਆਂ ਨੇ, ਇਹਨਾਂ ਨੂੰ ਮੁਆਵਜ਼ਾ ਨਹੀਂ ਮਿਲ ਸਕਦਾ। ਤਾਂ ਫਿਰ ਇਹਨਾਂ ਨੂੰ ਦੇਸ਼ ਨਿਕਾਲਾ ਦੇ ਦਿਓ, ਇਹਨਾਂ ਨੂੰ ਆਪਾਂ ਨਾਲ ਦੇ ਗੁਆਂਢੀ ਮੁਲਕ 'ਚ ਭੇਜ ਦਈਏ ਜਾਂ ਕਿਤੇ ਬੰਗਲਾਦੇਸ਼ ਜਾਂ ਹੋਰ ਕਿਤੇ ਛੱਡ ਆਈਏ, ਕਿਉਂਕਿ ਇਹ ਤੁਹਾਨੂੰ ਵੋਟਾਂ ਤਾਂ ਪਾਉਂਦੇ ਨਹੀਂ ਆ। ਤਾਂ ਹੜ੍ਹਾਂ ਦੀ ਸਥਿਤੀ ਦੇ ਵਿੱਚ ਰਹਿਣ ਵਾਲੇ ਲੋਕਾਂ ਦਾ ਹਾਲ ਜਾਣਦੇ ਆ। ਕਿੰਨੀ ਪੈਲੀ ਆ ਵੀਰ?
ਆਪਣੀ 3 ਕਿੱਲੇ।
3 ਕਿੱਲੇ ਆ?
ਹਾਂਜੀ।
ਤੇ ਹੁਣ ਰੇਤਾ ਕਿੰਨੀ ਕਿੰਨੀ ਹੈ?
2.5-2.5 ਫੁੱਟ।
ਅੱਛਾ।
2.5-2.5 ਫੁੱਟ ਰੇਤਾ ਹੈ। ਆਪਦੇ ਤੇਲ ਆਪਦੇ ਕੋਲੋਂ ਲਿਆਂਦਾ ਹੈ।
ਹਾਂ।
ਜੇਸੀਬੀ ਜਿਹੜੀ ਹੈ ਉਹ ਖੱਡੇ ਮਾਰੇ ਨੇ। ਆਪਦੇ 1500 ਰੁਪਈਆ ਘੰਟੇ ਦਾ ਲੈ ਰਿਹਾ।
ਅੱਛਾ।
ਤੇ ਉਹ ਖੱਡੇ ਮਾਰੇ ਨੇ, 8-8 ਘੰਟੇ ਲੱਗੇ ਨੇ। ਤੇ ਤੇਲ ਜਿਹੜਾ ਡੇਲੀ ਮੈਂ ਲਿਆਂਦਾ ਹੁੰਨਾ, 30 ਲੀਟਰ ਹੈ, 15 ਲੀਟਰ ਹੈ, ਡੇਲੀ ਲਿਆਉਣਾ, ਜਿੰਨੀ ਕੁ ਗੁੰਜਾਇਸ਼ ਹੁੰਦੀ ਹੈ ਉਨੀ ਕੁ ਲੈ ਆਵੀਦਾ, ਕੋਈ ਰਿਸ਼ਤੇਦਾਰ ਦੇ ਦਿੰਦਾ ਹੈ।
ਚਲੋ, ਇਮਾਨਦਾਰੀ ਨਾਲ ਦੱਸਣਾ, ਜਿਹੜੇ ਵੀ ਰੱਬ ਨੂੰ ਮੰਨਦਾ ਹੈ, ਜਿਹੜੇ ਵੀ ਤਰੀਕੇ ਨਾਲ ਰੱਬ ਨੂੰ ਮੰਨਦੇ ਹੋ ਤੁਸੀਂ, ਉਹ ਇਮਾਨਦਾਰੀ ਨਾਲ ਦੱਸਣਾ ਕਿ ਹੜ੍ਹਾਂ ਦੇ ਵਿੱਚ ਸਹਾਇਤਾ ਮਿਲੀ ਸੀ ਖਾਣ ਪੀਣ ਵਾਲੀ?
ਖਾਣ ਪੀਣ ਵਾਲੀ ਅਸੀਂ ਇੱਥੇ ਰਹੇ ਅਸੀਂ ਮਹੀਨਾ ਇੱਕ।
ਪਾਣੀ 'ਚ ਹੀ?
ਪਾਣੀ ਦੇ ਵਿੱਚ ਹੀ, ਮੱਝਾਂ ਵੀ ਇੱਥੇ ਸੀ ਤੇ ਪਰਿਵਾਰ ਜਿਹੜਾ ਅਸੀਂ ਕਿਲਚੀਆਂ ਭੇਜ ਦਿੱਤਾ ਅਸੀਂ ਵੀ ਕਿ ਰਿਸ਼ਤੇਦਾਰਾਂ ਕੋਲ।
ਹਾਂ।
ਉੱਥੇ ਆਪਣੇ ਜਿਹੜੇ ਅਸੀਂ ਪਿੰਡ ਵਾਲੇ ਕਿਲਚੀਆਂ ਵਾਲੇ, ਉਹ ਕਹਿੰਦੇ ਸੀ ਵੀ ਤੁਹਾਡਾ ਰਾਸ਼ਨ ਚੱਲਾ ਕਾਲੂ ਵਾਲੇ।
ਹਾਂ।
ਕਾਲੂ ਵਾਲੇ ਚੱਲਾ ਹੈ, ਨਿਹਾਲੇ ਵਾਲੇ ਚੱਲਾ ਹੈ। ਤੇ ਨਿਹਾਲੇ ਵਾਲੇ ਚੋਂ ਬੱਚੇ ਛੋਟੇ ਸੀ, ਇਹ ਜਨਾਨੀਆਂ ਜਿਹੜੀਆਂ ਸੀ, ਇਹ ਪਾਣੀ ਦੇ ਵਿੱਚੋਂ, ਇੰਨੇ ਏਡੇ ਪਾਣੀ ਚੋਂ ਆ ਨਹੀਂ ਸਕਦੀਆਂ ਸੀ। ਉਹ ਜਿਹੜੇ ਪਿੰਡ ਦਾ ਸਰਪੰਚ ਸੀ, ਉਹ ਤੇ ਨਾਲ ਪਿੰਡ ਦੇ ਜਿਹੜੇ ਮੈਂਬਰ ਸੀ, ਉਹ ਕਹਿੰਦੇ ਸੀ ਵੀ ਤੁਹਾਡਾ ਰਾਸ਼ਨ ਕਾਲੂ ਵਾਲੇ ਚੱਲਾ ਹੈ।
ਅੱਛਾ।
ਤੇ ਕਾਲੂ ਵਾਲੇ ਅਸੀਂ ਬੈਠੇ ਕਿਲਚੀਆਂ ਸੀ ਪਿੰਡ ਵਿੱਚ। ਤੇ ਕਾਲੂ ਵਾਲੇ ਤੇ ਆ ਨਹੀਂ ਸਕਦੇ ਸੀ। ਤੇ ਜਿਹੜਾ ਨੰਬਰਦਾਰ, ਜਿਹੜਾ ਸਰਪੰਚ ਏ, ਉਹ ਇਸ ਮਨੇ ਧਿਆਨ ਨਹੀਂ ਦਿੰਦਾ ਸੀ। ਉਹ ਜਿੰਨਾ ਉੱਥੋਂ ਆਉਂਦਾ ਸੀ ਰਾਸ਼ਨ, ਟਰਾਲੀ 'ਚ ਪਾ ਕੇ ਸਿੱਧਾ ਆਪਦੇ ਘਰੇ ਲੈ ਆਉਂਦਾ ਸੀ ਤੇ ਜਾਂ ਲੰਬਰਦਾਰ ਲੈ ਆਉਂਦਾ ਸੀ ਆਪਦੇ ਘਰੇ। ਤੇ ਇਹ ਆਪ ਦਾ ਉੱਥੇ ਜੇ ਕੋਈ ਸਹਾਇਤਾ ਕਰਦੇ ਸੀ ਇਹਨਾਂ ਦੇ ਗਰੀਬ ਮੂੰਹ ਮਨੇ ਵੇਖ ਤੇ ਕੋਈ ਦੇ ਦਿੰਦਾ ਸੀ 5 ਕਿਲੋ ਆਟਾ, ਤੇ ਜਾਂ ਆਪ ਦਾ ਆਟੇ ਇੱਥੇ ਦਾਣੇ ਦਾਣੇ ਆਪਦੇ ਰੱਖੇ ਨੇ ਤੇ ਦਾਣੇ ਉੱਥੇ ਪਿਆ ਕੇ ਤੇ
ਮੈਂ ਆਉਣਾ ਤੁਹਾਡੇ ਕੋਲ ਜੀ। ਨਹੀਂ, ਤੁਹਾਨੂੰ ਮਾਰ ਪਈ, ਯਾਨੀ ਜਦੋਂ ਹੜ੍ਹ ਇੱਥੇ ਪਾਣੀ ਪੂਰਾ ਪੂਰਾ ਪੈਣਾ, ਇੰਨਾ ਇੰਨਾ ਪਾਣੀ ਇੱਥੇ ਹੋਊਗਾ ਹੈਨਾ?
ਹਾਂ, ਹੈਗਾ, ਹਾਂ।
ਇੰਨਾ ਹੈਗਾ ਸੀ। ਉਹ ਤੁਹਾਨੂੰ ਉਹ ਵੀ ਮਾਰ ਪਈ ਕਿ ਤੁਸੀਂ ਸੁੱਕੇ ਥਾਂ ਚਲੇ ਗਏ ਤੇ ਜਿਹੜੇ ਰਾਸ਼ਨ ਦੇਣ ਵਾਲੇ ਜਾਂ ਤੁਹਾਡੇ ਜਿਹੜੇ ਆਗੂ ਸੀ, ਉਹ ਕਹਿੰਦੇ ਵੀ ਤੁਸੀਂ ਤਾਂ ਸੁੱਕੇ ਥਾਂ ਤੇ ਬੈਠੇ ਹੋ, ਤੁਹਾਡਾ ਕਾਲੂ ਵਾਲੇ ਤੇ ਤੁਹਾਨੂੰ ਇੱਧਰ ਵੀ ਨਹੀਂ ਮਿਲਿਆ ਤੇ ਉੱਧਰੋਂ ਨਹੀਂ ਮਿਲਿਆ।
ਹਾਂ, ਕਿਲਚੀਆਂ ਬੈਠੇ ਰਹੇ ਨਾ ਆਪਣੇ ਪਰਿਵਾਰ, ਬਾਕੀ ਦੇ ਕੁਛ ਜਿਹੜੇ ਪਿੰਡ ਦੇ ਨੇ ਦੁਲਚੀ ਕਾ ਪਹੁੰਚ ਗਏ, ਉਹਨਾਂ ਨੂੰ ਦੁਲਚੀ ਕਾ ਸਹਾਇਤਾ ਹੁੰਦੀ ਰਹੀ ਹੈ। ਜਿਹੜੇ ਪਿੰਡ ਵਾਲੇ ਸੀ ਉਹ ਨਹੀਂ ਲੈਣ ਦਿੰਦੇ।
ਮੱਝਾਂ ਵੀ ਮਰੀਆਂ ਸੀ ਕੋਈ?
ਹਾਂ, ਮੱਝਾਂ ਮੇਰੇ ਭਰਾ ਦੀ ਤਿੰਨ ਮੱਝਾਂ ਮਰ ਗਈਆਂ ਸੀ। ਤੇ ਮੇਰੀ ਮੱਝ ਇੱਕ ਨਾਲ ਰੁੜ ਗਈ ਸੀ।
ਅੱਛਾ।
ਉਹ ਵੀ ਪਿੱਛੇ ਜੇ ਪਤਾ ਨਹੀਂ ਕੀ ਹੋ ਗਿਆ, ਉਹ ਵੀ ਮਰ ਗਈ।
ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਤੁਸੀਂ ਸ਼ੇਰ ਸਿੰਘ ਘੁਬਾਏ ਬਾਰੇ ਕੁਝ ਕਿਹਾ ਸੀਗਾ। ਉਸ ਤੋਂ ਬਾਅਦ Sher Singh Ghubaya ਆਪਣੇ ਐਮਪੀ ਆ, ਉਹਨਾਂ ਨੇ ਤੁਹਾਡੇ ਨਾਲ, ਤੁਹਾਡੀ ਉਹ ਬਰਾਦਰੀ ਦੇ ਵੀ ਨੇ, ਤੁਹਾਡੇ ਨਾਲ ਕੋਈ ਰਾਬਤਾ ਕੀਤਾ?
ਬਰਾਦਰੀ ਦੇ ਤੇ ਹੈਗੇ ਨੇ, ਪਰ ਜਿਵੇਂ ਆਂਦੇ ਨੇ ਨਾ ਵੀ ਪਿਓ ਨੂੰ ਪਿਓ ਦੁਸ਼ਮਣ ਹੋ ਜਾਂਦਾ ਹੈ, ਭਰਾ ਦਾ ਭਰਾ ਦੁਸ਼ਮਣ ਹੋ ਜਾਂਦਾ ਹੈ, ਉਸ ਤਰ੍ਹਾਂ ਹੁਣ ਸਾਡਾ ਵੈਰੀ ਹੋ ਗਿਆ ਹੈ। ਜਿਹੜਾ ਆਪਣਾ ਘੁਬਾਇਆ ਸਿੰਘ ਐਮਪੀ ਹੈ ਨਾ, ਉਹ ਸਾਡਾ ਵੈਰੀ ਹੋ ਗਿਆ ਹੈ।
ਹੈ, ਹਾਂ।
ਵੀ ਉਹਨੇ ਜਿੰਨੇ ਆਪਣੇ ਇਲਾਕਾ ਹੈ ਨਾ ਇੱਥੇ ਆਪਣੇ 16 17 ਪਿੰਡ ਜੇ ਰਾਏ ਸਿੱਖ ਨੇ।
ਇਹ ਸਾਰੇ ਰਾਏ ਸਿੱਖ ਬਰਾਦਰੀ ਹੈ।
ਉਹਨੇ ਜਮਾ ਹੀ ਇਹਨਾਂ ਨੂੰ ਖਰਾਬ ਬੇਕਾਰ ਕਰ ਦਿੱਤਾ ਵੀ ਇਹ ਮੇਰੇ ਹੱਕ ਦੇ ਨਹੀਂ ਹੈਗੇ। ਉਹਨੇ ਜਮਾ ਹੀ ਇੱਥੇ ਆਉਣਾ ਬੰਦ ਹੀ ਕਰ ਦਿੱਤਾ ਜਿਹਦਾ ਦਾ ਪਾਣੀ ਆਇਆ ਹੈ। ਤੇ ਅਜੇ ਵੀ ਨਹੀਂ ਹਾਲ ਪੁੱਛਣ ਆਇਆ। ਉਂਝ ਤਾਂ ਆਂਦਾ ਮੇਰੇ ਰਾਹ ਭਰਾ ਨੇ, ਪਰ ਰਾਹ ਭਰਾ ਤੇ ਹੈਗੇ ਨੇ, ਪਰ ਦੁਸ਼ਮਣ ਬਣ ਗਿਆ ਸਾਡਾ, ਪੂਰਾ ਦੁਸ਼ਮਣ ਬਣ ਗਿਆ। ਵੀ ਅਗਾਂਹ ਤੋਂ ਪਿੱਛੇ ਸਾਡੇ ਜਿੰਨੇ ਇਹ ਮੇਰੇ ਵੀਰ ਹੈਗੇ ਨੇ ਆ 12 13 ਪਿੰਡਾਂ ਦੇ, ਤੇ ਜੋ ਹੈਗੇ ਪਿਓ ਦੇ ਨੇ ਤੇ ਘੁਬਾਏ ਸਿੰਘ ਨੂੰ ਇੱਥੇ ਵੜਨ ਨਾ ਦੇਵਣ, ਤੇ ਜੋ ਹੈਗੇ ਨੇ ਆਪਦੇ ਹੋਰ ਕੋਈ ਕਿਸਮ ਦੇ, ਤੇ ਫਿਰ ਭਾਵੇਂ ਆਦਾ ਘਰੇ ਆ ਤੇ ਚਾਹ ਪਿਆਵਣ, ਭਾਵੇਂ ਉਹਨਾਂ ਨੂੰ ਬਦਾਮ ਖਵਾਵਣ, ਭਾਵੇਂ ਉਹਨੂੰ ਕੁਛ ਮਰਜ਼ੀ ਖਵਾਵਣ।
ਯਾਨੀ ਰਾਏ ਸਿੱਖ ਬਰਾਦਰੀ ਹੋਣ ਦੇ ਬਾਵਜੂਦ ਵੀ ਸ਼ੇਰ ਸਿੰਘ ਘੁਬਾਇਆ ਨੇ ਤੁਹਾਡਾ ਹਾਲ ਨਹੀਂ ਪੁੱਛਿਆ ਤੇ ਉਹ ਵੀਡੀਓ ਤੋਂ ਬਾਅਦ ਤੁਹਾਨੂੰ ਫੋਨ ਤਾਂ ਆਇਆ ਸੀ?
ਫੋਨ ਤਾਂ ਆਇਆ ਸੀ, ਬਾਕੀ ਕਹਿੰਦਾ ਮੈਂ ਆ ਰਿਹਾ, ਬਸ ਮੈਂ ਦੋ ਕੁ ਦਿਨਾਂ ਨੂੰ ਤੁਹਾਡੇ ਕੋਲ ਆਂਦਾ ਪਿਆ, ਮੈਂ ਤੁਹਾਡੇ ਹਾਲਾਤ ਪੁੱਛਣਾ ਵੇਖਣਾ ਜਾ। ਤੇ ਮੈਂ ਵੀ ਬੜਿਆਂ ਵਾਰੀ ਫੋਨ ਉਹਨਾਂ ਨੂੰ ਕੀਤਾ ਸੀ।
ਨਹੀਂ ਆਏ?
ਪਰ ਨਹੀਂ, ਉਹਨਾਂ ਜਿਵੇਂ ਆਂਦੇ ਨੇ ਨਾ ਵੀ ਸਾਡਾ ਵੈਰੀ ਹੋ ਗਿਆ। ਉਹ ਨਹੀਂ ਹਾਂ।
ਬਿਲਕੁਲ ਜੀ, ਸਰਕਾਰਾਂ ਨੂੰ ਚਾਹੀਦਾ ਹੈ, ਜਾਤ ਬਰਾਦਰੀ ਜਿਹੜੀ ਆ ਉਹ ਵੱਖਰੀ ਥਾਂ ਤੇ ਆ, ਉਹ ਸਾਡੇ ਐਮਪੀ ਆ ਤੇ ਖਾਸ ਕਰਕੇ ਉਹ ਇਹਨਾਂ ਦੀ ਬਰਾਦਰੀ ਦੇ ਆ, ਉਹਨਾਂ ਨੂੰ ਇਹਨਾਂ ਦਾ ਹਾਲ ਜਾਣਨਾ ਚਾਹੀਦਾ ਸੀ। ਭੈਣ ਜੀ, ਕੀ ਕਹਿੰਦੇ ਸੀ ਤੁਸੀਂ, ਹੁਣ ਦੱਸੋ।
ਅਸੀਂ ਕਹਿੰਦੇ ਆ ਵੀ ਸਾਨੂੰ ਕੋਈ ਸਹੂਲਤ ਮਿਲ ਜਾਵੇ, ਅਸੀਂ ਰੇਤਾ ਰੋਤਾ ਕੱਢ ਲਈ ਵੀ ਸਾਡੀ ਕਣਕ ਕੁਣਕ ਹੋ ਜਾਵੇ, ਬੱਚੇ ਛੋਟੇ ਨੇ, ਖਾਵਣ ਪੀਵਣ ਨੂੰ ਹੈ, ਅਸੀਂ ਕਿਤੋਂ ਦਿਹਾੜੀ ਕਰ ਤੇ ਖਾ ਲਾਂ ਦੇ ਸਾਡੀ।
ਕੋਈ ਆਇਆ ਇੱਥੇ ਪਹਿਲਾਂ ਦੱਸਾਂ ਮੈਨੂੰ, ਕੋਈ ਮੰਤਰੀ ਸੰਤਰੀ ਜਾਂ ਸਰਕਾਰੀ ਅਫਸਰ ਕੋਈ?
ਕੋਈ ਨਹੀਂ ਸੰਤਰੀ ਮੰਤਰੀ ਅੱਜ ਕੋਈ ਆਂਦੇ ਨੇ, ਹੈ ਤਾਂ ਪੈਸੇ ਵੰਡਣ ਆਵਣ ਦੇ, ਸਾਨੂੰ ਮਿਲਦੇ ਨਹੀਂ, ਸਾਨੂੰ ਕੋਈ ਸਹੂਲਤ ਨਹੀਂ ਮਿਲਦੀ ਵੀ ਕੋਈ ਪੈਸੇ।
ਤੁਸੀਂ ਭੈਣ ਜੀ ਕੀ ਕਹਿਣ ਲੱਗੇ ਸੀ?
ਅਸੀਂ ਤਾਂ ਵੀ ਜਦੋਂ ਹੜ੍ਹ ਆਇਆ, ਸਾਡੀ ਮੱਝਾਂ ਤਿੰਨ ਮਰ ਗਈਆਂ ਸੀ ਤੇ ਉਹਦੇ ਕੋਈ ਵੀ ਥੋੜੇ ਘਣੇ ਪੈਸੇ ਦੇ ਤੇ ਲੋਕੀ ਬਰਾਦਾ ਬਰੂਦਾ ਵੀ ਆਂਦਾ ਸੀ, ਉਦੋਂ ਤੇ ਬੰਦ ਕਰ ਦਿੱਤਾ ਨੇ। ਜੋ ਸੌਦਾ ਆਂਦਾ ਸੀ ਤਾਂ ਸਰਪੰਚ ਮੈਂਬਰ ਆਦੇ ਕੋਲ ਹੀ ਰੱਖ ਲੈਂਦੇ, ਸਾਨੂੰ ਤੇ ਅਹਲੂ ਸੌਦਾ ਹੀ ਕੋਈ ਨਹੀਂ ਮਿਲਾ।
ਤੇ ਜਦੋਂ ਅਸੀਂ ਜਾਵੀ ਦਾ ਵੀ ਲੈਣ ਤਾਂ ਆਂਦੇ ਨੇ ਤੋਦਾ ਕਿਤੇ ਤਰਪੈਲਾਂ ਤੱਕ ਨਹੀਂ ਸਾਨੂੰ ਕੁਝ ਮਿਲਾ। ਤੇ ਅਸੀਂ ਲੰਗੇ ਵਾਲੇ ਪਿੰਡ ਰਹੇ ਹਾਂ ਤੇ ਉੱਥੋਂ ਦੋ ਮਿਲੀਆਂ ਨੇ ਤੇ ਬਸ ਸਰਪੰਚ, ਬਾਕੀ ਕੋਈ ਨਹੀਂ ਵੀ ਅਸੀਂ।
ਕੋਈ ਸਰਕਾਰੀ ਮੌਜੂਦਾ ਸਰਕਾਰ ਦੇ ਜਾਂ ਕੋਈ ਅਫਸਰ ਇੱਥੇ ਤੁਹਾਡੇ ਇਸ ਇਲਾਕੇ ਚ ਆਏ?
ਹਾਂਜੀ, ਆਂਦੇ ਨੇ ਮੈਂਬਰਾਂ ਸਰਪੰਚ ਕੋਲ ਮੁੜ ਜਾਂਦੇ ਨੇ, ਉਹ ਤੇ ਸਾਡੀ ਤੇ ਗੱਲ ਹੀ ਨਹੀਂ ਸੁਣਦੇ। ਜੋ ਚੈੱਕ 50-50 ਹਜ਼ਾਰ ਆਇਆ ਤੇ ਸਾਨੂੰ ਤਾਂ ਮਿਲਿਆ ਹੀ ਨਹੀਂ। ਅਸੀਂ ਤਿੰਨ ਚਾਰ ਘਰ ਰਹਿ ਗਏ ਆਦੇ ਆਦੇ, ਬਾਕੀ ਦੂੰਜੇ ਬਾਬੇ ਹੀ ਵੰਡਣ ਆਏ ਸੀ ਤੇ ਲੋਕਾਂ ਨੇ ਸਾਨੂੰ ਨਹੀਂ ਵਿੱਚ ਵੀ ਦਿੱਤੇ।
ਸਰਕਾਰ ਦੇ ਬੰਦੇ ਨਹੀਂ ਆਏ, ਉਹ ਕੋਈ ਬਾਬੇ ਆਏ ਸੀ ਵੰਡਣ?
ਹਾਂਜੀ, ਬਾਬੇ ਆਏ ਨੇ।
ਉਹ ਵੀ ਤੁਹਾਡੇ ਤੱਕ ਨਹੀਂ ਪਹੁੰਚੇ ਪੈਸੇ?
ਨਾ, ਸਾਡੇ ਕੋਈ ਨਹੀਂ ਪਹੁੰਚੇ ਵੀ। ਨਿੱਕੇ ਨਿੱਕੇ ਬਾਲ ਨੇ, ਪੰਜ ਇਹਨਾਂ ਦੇ ਨੇ, ਪੰਜ ਮੇਰੇ ਨੇ, ਨਿੱਕੇ ਨਿੱਕੇ ਛੋਟੇ ਛੋਟੇ ਕਮਰੇ ਡਿੱਗੇ ਪਏ ਨੇ। ਅਸੀਂ ਸਕੂਲ 'ਚ ਬੈਠੇ ਆ, ਪਰਾਂ ਬੈਠੇ ਕਿਸੇ ਘਰ ਮਾਮੇ ਘਰੇ ਜਾ ਤੇ ਦੇਖ ਸਕਦੇ ਜੇ।
ਸੋ ਬਿਲਕੁਲ ਤੁਸੀਂ ਸਥਿਤੀ ਦੇਖ ਲਓ, ਸਥਿਤੀ ਇਹਨਾਂ ਦੀ ਕੀ ਹੈ। ਹੁਣ ਮੈਨੂੰ ਤਾਂ ਇੱਥੇ ਉਹ ਗੱਲ ਕਰਦਿਆਂ ਵੀ ਸ਼ਰਮ ਆਉਂਦੀ ਆ ਵੀ ਕੁਝ ਤਾਂ ਸਾਡੀਆਂ ਸੰਸਥਾਵਾਂ ਵੀ ਥੋੜੀ ਜਿਹੀ ਲਾਪਰਵਾਹੀ ਵਰਤੀ, ਮਾੜਾ ਨਹੀਂ ਕੀਤਾ ਉਹਨਾਂ ਨੇ, ਲਾਪਰਵਾਹੀ ਵਰਤੀ ਹੈ ਕਿ ਉਹਨਾਂ ਨੇ ਘਰ ਘਰ ਜਾ ਕੇ ਜਿਹੜੀ ਹੈਗੇ ਆ ਉਹ ਸਹਾਇਤਾ ਜਿਹੜੀ ਉਹ ਨਹੀਂ ਪੁੱਜ ਸਕੀ ਉਹਨਾਂ ਤੋਂ, ਜਾਂ ਉਹਨਾਂ ਪਹੁੰਚਾਈ ਨਹੀਂ, ਜਾਂ ਉਹਨਾਂ ਨੇ ਕਿਸੇ ਜ਼ਿੰਮੇਵਾਰ ਦੀ ਡਿਊਟੀ ਲਾ ਦਿੱਤੀ। ਹੁਣ ਇੱਥੇ ਜਿਹੜੇ ਆਗੂ ਸੀ, ਚਾਹੇ ਮੈਂਬਰ, ਸਰਪੰਚ, ਨੰਬਰਦਾਰ ਸੀਗੇ, ਸਾਰੇ ਮਾੜੇ ਨਹੀਂ ਹੁੰਦੇ, ਪਰ ਜਿਨ੍ਹਾਂ ਨੇ ਇਸ ਸਮੇਂ ਦੇ ਵਿੱਚ ਮਾੜਾ ਕੀਤਾ ਹੈ, ਉਹਨਾਂ ਨੇ ਬਹੁਤ ਮਾੜਾ ਕੀਤਾ। ਆਉਣ ਵਾਲੇ ਸਮੇਂ 'ਚ ਤੁਸੀਂ ਸੁਚੇਤ ਹੋਵੋ, ਸਾਡੀਆਂ ਸੰਸਥਾਵਾਂ ਵੀ, ਕਿ ਜਿਹੜੀ ਹੈਲਪ ਕਰਨੀ ਹੈ ਨਾ ਇਹਨਾਂ ਲੋਕਾਂ ਦੀ, ਉਹ ਸਿੱਧਾ ਜਾ ਕੇ ਉਹਨਾਂ ਦੇ ਘਰੇ ਜਾ ਕੇ ਕੀਤੀ ਜਾਵੇ, ਤਾਂ ਕਿ ਜਿਹੜੇ ਕੋਈ ਸ਼ਰਾਰਤੀ ਲੋਕ ਨੇ ਉਹ ਇਹਨਾਂ ਦਾ ਹੱਕ ਜਿਹੜਾ ਉਹ ਖੋਹ ਨਾ ਸਕਣ। ਹਾਂਜੀ, ਆਹ ਇਹ ਤੁਹਾਡਾ ਕੰਮ ਚੱਲਦਾ ਪਿਆ?
ਹਾਂਜੀ, ਸਾਡਾ ਹੀ ਹੈ, ਸਾਡੇ ਤਾਏ ਚਾਚਿਆਂ ਦਾ, ਸਾਡਾ ਹਾਰਾ ਹੀ ਉਹ।
ਕਿੰਨੀ ਕਿੰਨੀ ਰੇਤਾ ਪੈ ਗਈ ਆ?
5-5 ਫੁੱਟ ਪੈ ਗਈ ਜੀ।
ਅੱਛਾ।
ਤੇ ਸਾਨੂੰ
ਮੰਗ ਕੀ ਆ ਹੁਣ, ਤੁਹਾਡੀਆਂ ਮੰਗਾਂ ਕੀ ਆ?
ਸਾਡੀ ਮੰਗਾਂ ਇਹੀ ਨੇ ਵੀ ਸਾਨੂੰ ਮੁਆਵਜ਼ੇ ਦਿੱਤੇ ਜਾਣੇ ਚਾਹੀਦੇ ਨੇ।
ਮੁਆਵਜ਼ੇ ਤਾਂ ਨਹੀਂ ਮਿਲਦੇ, ਕਿਉਂਕਿ ਸਰਕਾਰਾਂ ਕਹਿੰਦੀਆਂ ਪੈਲੀਆਂ ਕੱਚੀਆਂ ਨੇ। ਪਹਿਲਾਂ ਤਾਂ ਵੋਟਾਂ ਪਾਉਣ ਲੱਗੇ ਕਦੀ ਉਹਨਾਂ ਨੂੰ ਕਹਿੰਦੇ ਹੋ ਕਿ ਸਾਡੀਆਂ ਵੋਟਾਂ ਵੀ ਕੱਚੀਆਂ ਨੇ?
ਨਹੀਂ ਜੀ, ਉਹਲੇ ਤਾਂ ਬੜੇ ਵੱਡੇ ਵੱਡੇ ਵਾਅਦੇ ਸਾਡੇ ਨਾਲ ਕਰਕੇ ਜਾਂਦੇ ਆ। ਅਸੀਂ ਬਣ ਗਏ, ਅਸੀਂ ਜ਼ਮੀਨਾਂ ਪੱਕੀਆਂ ਤੁਹਾਡੀਆਂ ਕਰ ਦਿਆਂਗੇ, ਤੁਹਾਡੇ ਨਾਂ ਲਵਾ ਦਿਆਂਗੇ, ਠੀਕ ਹੈ।
ਇੰਨਾ ਇੰਨਾ ਤਬਕਾ ਇੱਥੇ ਰਹਿੰਦਾ, ਤੁਸੀਂ ਵੀ ਇਸੇ ਇਲਾਕੇ ਦੇ ਹੋ, ਇੰਨੇ ਲੋਕ ਇੱਥੇ ਰਹਿੰਦੇ ਆ, ਯਾਰ ਤੁਸੀਂ ਵੋਟਾਂ ਨਹੀਂ ਪਾਉਂਦੇ ਹੈਂ?
ਵੋਟਾਂ ਪਾਈਦਾ ਜੀ, ਉਦੋਂ ਕੋਈ ਆਉਂਦੇ ਆ, ਇਲੈਕਸ਼ਨਾਂ ਦੇ ਟਾਈਮ ਹੀ ਆਉਣਾ ਹੁੰਦਾ।
ਉਦੋਂ ਤੁਸੀਂ ਵੀ ਵੱਡੇ ਵੱਡੇ ਝੰਡੇ ਲਾ ਲੈਂਦੇ ਜੇ, ਮੈਂ ਅਕਾਲੀ ਆ, ਮੈਂ ਕਾਂਗਰਸੀ ਆ, ਤੁਹਾਡੇ ਵੀ ਝੰਡੇ ਵੱਡੇ ਵੱਡੇ ਹੁੰਦੇ ਆ?
ਹਾਂਜੀ।
ਕਿਉਂ ਜੀ, ਤੁਹਾਡੇ ਵੀ ਝੰਡੇ ਹੁਣ ਝੰਡੇ ਕਿੱਥੇ?
ਹੁੰਦੇ ਝੰਡੇ? ਝੰਡੇ ਹੁਣ ਇਕਰਾ ਛੁਪ ਕੇ ਝੰਡੇ ਇਕਰਾ ਹੁਣ ਛੁਪੇ ਪਏ ਜਦੋਂ ਇਲੈਕਸ਼ਨ ਹੋਵੇ ਤਾਂ।
ਹੁਣ ਤੁਸੀਂ ਝੰਡੇ ਨਹੀਂ, ਉਦੋਂ ਝੰਡੇ ਤੁਹਾਡੇ ਘਰੇ ਮੈਂ ਵੀ ਦੇਖਿਆ ਉਹ ਇੱਥੇ ਉੱਚੇ ਉੱਚੇ ਲੱਗੇ ਹੁੰਦੇ ਇੱਕ ਦੂਜੇ ਤੋਂ ਵੱਧ।
ਝੰਡੇ ਤਾਂ ਲੱਗੇ ਹੁੰਦੇ, ਉੱਚੇ ਉੱਚੇ ਲੱਗੇ ਹੁੰਦੇ ਨੇ। ਜਿਹੜੇ ਸਾਡੇ ਅਗਾਊ ਨੇ ਨਾ, ਉਹ ਸਾਡੇ ਮਾੜੇ ਬੰਦੇ ਨੂੰ ਸ਼ੱਕ ਵੀ ਇੱਧਰ ਵੋਟ ਪਾਣੀ, ਦੂਜੇ ਦਾ ਇੱਧਰ ਪਾਣੀ ਏ, ਉੱਥੇ ਮਾੜਾ ਲੋਕ ਕਰੇ ਕੀ?
ਹੁਣ ਉਹ ਜਿਹੜੇ ਆਗੂ ਨੇ ਤੁਹਾਡੇ, ਹੁਣ ਕਿੱਥੇ ਨੇ ਉਹ?
ਉਹ ਆਗੂ ਸੁਣਾ ਇਸ ਟਾਈਮ ਆਏ ਕੋਈ ਵੀ ਕੋਈ ਨਹੀਂ।
ਨਹੀਂ, ਔਖੇ ਵੇਲੇ ਜਿਹੜਾ ਨਹੀਂ ਖੜਦਾ ਉਹ ਕਦਾ ਆਗੂ ਆ?
ਉਹ ਤਾਂ ਗੱਲ ਆ।
ਕਿਉਂ ਜੀ, ਤੁਹਾਨੂੰ ਔਖੇ ਵੇਲੇ ਲੋੜ ਆ, ਦੱਸੋ।
ਔਖੇ ਵੇਲੇ ਸਾਨੂੰ ਲੋੜ ਆ। ਅਸੀਂ ਤਾਂ ਬਹੁਤ ਔਖੇ ਹੋ ਗਏ ਹਾਂ। ਮੇਰੀ 10 ਕਿੱਲੇ ਉਹ ਪੈਲੀ ਲੁੜ੍ਹ ਗਈ ਨਾਲ।
ਤੇ ਆਹ 3 ਕਿੱਲੇ ਆ ਬਚੀ ਆ, ਇਹਦੇ 'ਚ ਰੇਤਾ।
ਇਹ ਕਾਹਦੀ ਪੈਲੀ ਆ ਬਾਪੂ? ਕੱਚੀ ਰੇਤਾ ਇਹਦੇ 'ਚ ਪਈ ਆ।
ਇਹਦੇ ਵਿੱਚ ਕੋਈ ਦਾਣੇ ਨਹੀਂ ਹੁੰਦੇ ਆ। ਹੁਣ 1500।
ਘਰ ਕਿਵੇਂ ਚੱਲਦੇ ਆ? ਤੁਸੀਂ ਵੀ ਇਸ ਦੇਸ਼ ਦੇ ਵਾਸੀ ਜੇ, ਕਿਵੇਂ ਕੀ ਘਰ
ਨਹੀਂ, ਨਹੀਂ, ਘਰ ਨਹੀਂ ਚੱਲਦਾ, ਚੱਲਦਾ ਹੀ ਨਹੀਂ ਪਿਆ ਘਰ। ਹਾਂ। ਹਾਂ।
ਕਿੱਥੋਂ ਪੈਸਾ ਕਿੱਥੋਂ ਆ ਰਿਹਾ? ਜਿਹੜਾ ਤੇਲ ਬਾਲਦੇ ਪਏ, ਕਿੱਥੋਂ ਆ ਰਿਹਾ?
ਕੋਈ ਕਿਤੋਂ ਲਿਆ, ਕਦੀ ਕੋਈ ਕਿਤੋਂ ਲਿਆ। ਹਾਂ, ਬਹੁਤ ਔਖਾ।
ਨਹੀਂ, ਹੁਣ ਤੁਸੀਂ ਅੱਖਾਂ ਭਰਦੇ ਪਏ ਹੋ, ਤੁਹਾਡੀਆਂ ਅੱਖਾਂ ਦੇ ਵਿੱਚ ਅੱਥਰੂ ਆ। ਜਦੋਂ ਵੋਟਾਂ ਦਾ ਵੇਲਾ ਆਉਂਦਾ, ਉਦੋਂ ਕਿਉਂ ਨਹੀਂ ਅੱਖਾਂ ਭਰਦੇ ਤੁਸੀਂ? ਤੁਸੀਂ ਵੀ ਗੁਨਾਹਗਾਰ ਹੋ।
ਅਸੀਂ ਗੁਨਾਹਗਾਰ ਆ, ਅਸੀਂ ਗੁਨਾਹਗਾਰ ਹੈਗੇ ਆ। ਵੀ ਅਸੀਂ ਵੋਟਾਂ ਦੇ ਦਿੰਦੇ ਨੇ, ਧੱਕੇ ਨਾਲ ਲੈ ਲੈਂਦੇ ਨੇ, ਕਦੀ ਇਦੂ ਆ ਗਿਆ, ਕੋਈ ਇਦੂ ਆ ਗਿਆ। ਹਾਂ।
ਪੋਚਾ ਮਾਰ ਕੇ ਮਣੇ ਹੋ ਜਾਂਦੇ ਆ, ਪੋਚਾ ਮਾਰ ਕੇ ਮਣੇ ਹੋ ਜਾਂਦੇ। ਜਦੋਂ ਵੋਟਾਂ ਪੈ ਗਈਆਂ, ਜਿੱਤ ਜਿਤਾ ਹੋ ਗਿਆ, ਉਹਦਾ ਉਹਨਾਂ ਨੂੰ ਫਿਕਰ ਹੀ ਕੋਈ ਨਹੀਂ ਰਹਿ ਜਾਂਦਾ।
ਕੀ ਕਹਿਣ ਲੱਗੇ ਸੀ ਹੁਣ, ਦੱਸੋ।
ਮੈਂ ਜਦੋਂ ਰੇਤਾ ਆਉਂਦੇ ਨਾ, ਜੇ ਵੋਟਾਂ ਵਾਟਾਂ ਲੈਣ, ਦੂਜਾ ਤੇ ਮੇਰੇ ਬਣੇ ਵੋਟ ਪਾ, ਦੂਜਾ ਮੇਰੇ ਬਣੇ ਵੋਟ ਪਾ। ਹੁਣ ਇਹ ਸਾਡਾ ਬੰਦਾ ਕੋਈ ਅਗਾਊ ਕੋਈ ਨਹੀਂ, ਮੈਂਬਰ ਵੀ ਇਸ ਟਾਈਮ ਕੋਈ ਨਹੀਂ, ਸਰਪੰਚ ਵੀ ਇੱਥੇ ਟਾਈਮ ਕੋਈ ਨਹੀਂ। ਲੋਕ ਅਸੀਂ ਆ ਉਹ ਬੰਦੇ ਸਾਰੇ ਖੜੇ ਆ ਜਿਨ੍ਹਾਂ ਦੀ ਜ਼ਮੀਨਾਂ 'ਚ ਰੇਤਾ ਪਿਆ ਹੈ। ਕੋਈ ਸਾਨੂੰ ਟਰੈਕਟਰ ਦੀ ਸਹੂਲਤ ਨਹੀਂ ਅਜੇ ਮਿਲੀ।
ਆਹ ਜੇਸੀਬੀ ਕਿਰਾਏ ਤੇ ਲੱਗੀ ਆ?
ਇਹ ਕਿਰਾਏ ਤੇ ਲੱਗੀ ਹੈ, 1500 ਰੁਪਏ ਘੰਟੇ ਦਾ ਹੈ।
1500 ਰੁਪਇਆ ਘੰਟੇ ਦਾ ਤੁਸੀਂ ਦੇ ਰਹੇ ਹੋ? ਦਿਖਾਈਂ ਮਾੜਾ ਜਿਹਾ। ਆਹ ਜੇਸੀਬੀ 1500 ਰੁਪਇਆ ਘੰਟਾ ਤੇ ਲੱਗੀ ਆ, ਪਰ ਜੇ ਮੇਰੀ ਗੱਲ ਦਾ ਜਵਾਬ ਦਿਓ, ਜੇ ਅਗਲੇ ਸਾਲ ਫਿਰ ਪਾਣੀ ਆ ਗਿਆ, ਫਿਰ ਦੁਬਾਰਾ ਜੇਸੀਬੀਆਂ ਲੱਗਣਗੀਆਂ? ਦੱਸੋ ਵੀ।
ਫਿਰ ਤਾਂ ਫਿਰ ਲੱਗਣ ਦੀਆਂ ਹੀ, ਫਿਰ ਕੀ ਕਰੀਏ? ਫਿਰ ਪਹਿਲੀ ਗੱਲ ਅਸੀਂ ਤਾਂ ਨੇ ਦਰਿਆ ਹਾਰਾ ਹੀ ਬਣ ਜਾਵੇ ਇਹ ਮੁਸੀਬਤ ਨਾਲੋਂ, ਕਿਹੜਾ ਸਾਨੂੰ ਇੰਨਾ ਦੁੱਖ ਝੱਲਣਾ ਪੈਂਦਾ ਹੈ। ਸਾਡੇ ਤਾਂ ਆੜ੍ਹਤੀ ਵੀ ਹੱਥ ਛੱਡ ਕੇ, ਮੈਨੂੰ 15,000 ਦੀ ਪਰਚੀ ਮੈਂ ਇਹ ਦਿੱਤੀ ਨੇ। ਆਂਹਦੇ ਤੁਸੀਂ ਸਰਕਾਰਾਂ ਕੋਲ ਲਓ, ਸਰਕਾਰਾਂ ਸਾਨੂੰ ਅੱਗੇ ਦਿੰਦੀ ਨਹੀਂ।
ਅੱਛਾ।
ਹਾਂ, ਸਰਕਾਰਾਂ ਕੋਲ ਕੀ ਲਈਏ?
ਆੜ੍ਹਤੀ ਵੀ ਸਾਥ ਛੱਡ ਗਏ।
ਆੜ੍ਹਤੀ ਛੱਡ ਕੇ 15,000 ਦੀ ਪਰਚੀ ਮੈਂ ਇਹ ਮਿਹਨਤ ਨਾਲ ਲਈ, ਮੈਂ ਕਿਹਾ ਕੋਈ ਬਣਾ ਲਵਾਂ ਪੈਲੀ ਜਾ ਤੇ, ਤੇ ਕੋਈ ਦਾਣੇ ਹੋ ਜਾਣਗੇ ਤੇ ਕੋਈ ਤੇਰੇ ਕਰਜ਼ਾ ਲਹਿ ਜਾਏਗਾ।
ਆ ਜਿਵੇਂ ਕੱਕੀ ਰੇਤਾ ਪਈ, ਇੱਥੇ ਫਸਲ ਹੋ ਜੂ?
ਭਗਵੰਤ ਮਾਨ ਵੀ ਫਿਰ ਆਇਆ ਸੀ, ਭਗਵੰਤ ਮਾਨ ਆਇਆ, ਸਾਡੇ ਕੋਲ ਵੀ ਆਇਆ ਸੀ। ਆਂਹਦਾ ਸੀ ਤੁਹਾਨੂੰ ਮੁਆਵਜ਼ਾ ਦੇਵਾਂਗੇ, ਕੋਈ ਸਾਨੂੰ ਮੁਆਵਜ਼ਾ ਨਹੀਂ ਦਿੱਤਾ। ਵੇਖ ਲੈ, ਇੰਨੇ ਵਾਅਦੇ ਮੰਤਰੀ ਹੋ ਕੇ ਪੰਜਾਬ ਦਾ, ਫਿਰ ਵੀ ਸਾਡੇ ਨਾਲ ਧੋਖਾ ਕਰਕੇ ਗਰੀਬਾਂ ਨਾਲ ਰੇਤ ਨਾਲ ਮੱਥਾ ਮਾਰੀ ਖੜੇ। ਹੈਂ, ਉਹਨਾਂ ਨੂੰ ਕੰਜਰ ਨੂੰ ਨਿੰਦਰ ਕਿਵੇਂ ਆਂਦੀ ਹੋਵੇਗੀ ਗਰੀਬਾਂ ਨੂੰ?
ਜਦੋਂ ਵੋਟਾਂ ਆਉਂਦੀਆਂ, ਤੁਸੀਂ ਵੀ ਆਪਦੇ ਘਰੇ ਵੱਡੇ ਵੱਡੇ ਝੰਡੇ, ਮੈਂ ਪਹਿਲਾਂ ਗੱਲ ਕੀਤੀ, ਉਦੋਂ ਫਿਰ ਝੰਡੇ ਉੱਚੇ ਕਰਕੇ ਕਿਉਂ ਲਾਉਣੇ?
ਝੰਡੇ ਸਾਰੇ ਨਹੀਂ ਲਾਉਂਦੇ, ਸਾਰਾ ਇੱਕੋ ਜਿਹੇ, ਪੰਜੇ ਉਂਗਲਾਂ ਇੱਕੋ ਜਿਹੇ ਨਹੀਂ ਹੈਗੀਆਂ। ਕਈ ਬੰਦੇ ਇਹੋ ਜਿਹੇ ਹੈਗੇ ਨੇ ਵਿਚਾਰੇ, ਆਂਹਦੇ ਨੇ ਵੀ ਸਰਕਾਰ ਵਧੀਆ ਆਵੇ, ਅਸੀਂ ਤਾਂ ਆਪ ਸਰਕਾਰ ਨੇ ਵਧੀਆ ਆਵੇ, ਉਹ ਆਪਾਂ ਨੂੰ ਝੂਠਾ ਹੁਣ ਲਾਰੇ ਲਾ ਕੇ ਨਿਕਲ ਗਏ। ਕੀ ਕਰੀਏ?
ਬਾਦਲ ਦੇ ਇੱਕ ਹੁੰਦਾ ਮੁਆਵਜ਼ਾ, ਬਾਦਲ ਦੇ ਹੁੰਦਾ ਇੱਕ ਵਾਰੀ ਮੁਆਵਜ਼ਾ ਟੱਕਰਾ, ਇੱਕੀ ਦਾ ਪਾਣੀ ਉਹ ਇੱਕ ਵਾਰੀ ਮਿਲਿਆ ਸਾਨੂੰ।
ਨਹੀਂ, ਜੇ ਬਾਦਲ ਸਾਹਿਬ ਨੇ ਮੁਆਵਜ਼ਾ ਦੇ ਦਿੱਤਾ, ਅਸੀਂ ਕਿਸੇ ਪਾਰਟੀ ਦੇ ਹੱਕ 'ਚ ਨਹੀਂ, ਤਾਂ ਉਹਨਾਂ ਨੇ ਕਿਹੜੇ ਖਾਤੇ 'ਚ ਪਾ ਕੇ ਤੁਹਾਨੂੰ ਮੁਆਵਜ਼ਾ ਦੇ ਦਿੱਤਾ, ਜਿਹੜੇ ਹੁਣ ਕਹਿੰਦੇ ਨੇ ਵੀ ਜ਼ਮੀਨਾਂ ਕੱਚੀਆਂ?
ਉਹ ਵੇਲੇ ਆਂਹਦੇ ਸੀ ਆ ਦੂਜੇ, ਫਿਰ ਕਾਂਗਰਸ ਦੀ ਸਰਕਾਰ ਆਈ, ਉਹ ਆਂਹਦੇ ਤੁਹਾਡੀ ਰੁਪਈਏ ਵਿੱਚ ਕਰਾਂਗੇ। ਰੁਪਈਏ ਵਿੱਚ ਵੀ ਕਿਹੜੇ ਮਾੜੇ ਮੋਟੇ ਤਗੜੇ ਸੀ, ਉਹਨਾਂ ਮਾੜੀ ਮੋਟੀਆਂ ਕਰਾ ਲਈਆਂ, ਤੇ ਕਿਹੜੇ ਮਾੜੇ ਨੇ, ਉਹਨਾਂ ਤੋਂ ਨਹੀਂ ਹੋਈਆਂ ਜ਼ਮੀਨਾਂ।
ਸੋ ਬਿਲਕੁਲ ਜੀ, ਤੁਸੀਂ ਦੇਖੋ, ਕੱਕੀ ਰੇਤਾ ਖਿੱਚ ਖਿੱਚ ਕੇ ਲੋਕ ਜਿਹੜੇ ਆ, ਉਹ ਦੁਬਾਰਾ ਜ਼ਮੀਨਾਂ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਮੈਨੂੰ ਨਹੀਂ ਲੱਗਦਾ, ਇਹਨਾਂ ਜ਼ਮੀਨਾਂ 'ਚ ਤਾਂ ਤੁਰਿਆ ਨਹੀਂ ਜਾਂਦਾ, ਫਸਲਾਂ ਤਾਂ ਇੱਥੇ ਹੋਣੀਆਂ ਹੀ ਕੀ ਨੇ। ਸਰਕਾਰਾਂ ਕਿੱਥੇ ਨੇ? ਸਰਕਾਰਾਂ ਜਿਹੜੀਆਂ ਉਹ ਬਿਲਕੁਲ ਅੱਖਾਂ ਬੰਦ ਕੀਤੀ ਬੈਠੀਆਂ ਤੇ ਲੋਕ ਪਰੇਸ਼ਾਨ ਆ। ਜੇ ਆਉਣ ਵਾਲੇ ਸਮੇਂ 'ਚ ਫੇਰ ਦੁਬਾਰਾ ਹੜ੍ਹਾਂ ਦੀ ਸਥਿਤੀ ਬਣਦੀ ਹੈ ਤਾਂ ਇਹ ਲੋਕ ਇੱਥੋਂ ਹਿਜਰਤ ਕਰ ਜਾਣਗੇ, ਇੱਥੇ ਰਹਿਣ ਦੇ ਯੋਗ ਨਹੀਂ ਰਹਿਣਗੇ। ਫਸਲਾਂ ਜਿਹੜੀਆਂ, ਇਹ ਜ਼ਮੀਨਾਂ ਜਿਹੜੀਆਂ ਇਹਨਾਂ ਲੋਕਾਂ ਦੇ ਖਾਣ ਨੂੰ ਇੱਕ ਵੀ ਦਾਣਾ ਜਿਹੜਾ ਆਉਣ ਵਾਲੇ ਸਮੇਂ 'ਚ ਨਹੀਂ ਪੈਦਾ ਕਰ ਸਕਣਗੀਆਂ। ਸੋ ਕਾਲੂ ਵਾਲਾ, ਟੇਂਡੀ ਵਾਲਾ, ਇਹਨਾਂ ਪਿੰਡਾਂ ਦੇ ਵਿੱਚ ਅਸੀਂ ਆਏ ਹਾਂ। ਸਾਬਕਾ ਵਿਧਾਇਕ ਸਰਦਾਰ ਸੁਖਪਾਲ ਸਿੰਘ ਨੰਨੂ ਹੁਣੀ ਸਾਡੇ ਨਾਲ ਆ, ਤਾਂ ਉਹ ਆਪਦੀ ਗੱਡੀ ਤੇ ਸਾਨੂੰ ਉਸ ਜਗ੍ਹਾ ਤੇ ਲੈ ਕੇ ਜਿੱਥੇ ਤੁਰ ਕੇ ਆਉਣਾ ਵੀ ਜਿਹੜਾ ਹੈਗਾ ਉਹ ਮੈਨੂੰ ਲੱਗਦਾ ਵੀ ਆਸਾਨ ਨਹੀਂ ਹੈ। ਨੰਨੂ ਜੀ, ਆਸੇ-ਪਾਸੇ ਦੇਖਿਆ ਇਹਨਾਂ ਨੇ ਇੱਕ ਟਿੱਬੇ ਜਿਹੇ ਲਾਤੇ ਆ, ਝਰੀਆਂ ਮਾਰਤੀਆਂ। ਇੱਧਰ ਨੂੰ ਦਿਖਾਓ ਮਾੜਾ ਜਿਹਾ। ਆਹ ਝਰੀਆਂ ਮਾਰੀਆਂ ਹਨ ਜੀ। ਬੜੀ ਵੱਡੀ ਮੁਸੀਬਤ ਇਹਨਾਂ ਨੂੰ ਝੱਲਣੀ ਪੈਣੀ। ਪਹਿਲਾਂ ਹੜ੍ਹਾਂ ਦੀ ਮਾਰ ਤੇ ਹੁਣ ਇਹ ਹਜ਼ਾਰਾਂ ਲੀਟਰ ਇਹਨਾਂ ਨੇ ਡੀਜ਼ਲ ਖਪਾ ਦੇਣਾ ਹੈ। ਤੇ ਕੀ ਹੋਣਾ ਕੀ ਚਾਹੀਦਾ ਇੱਥੇ, ਜਿਹੜਾ ਸਹੀ ਹੱਲ ਕੀ ਹੋਣਾ ਚਾਹੀਦਾ?
ਇਹ ਅਸਲ ਜੀ ਆਹ ਜਿਹੜਾ ਇਲਾਕਾ ਸੀ, ਇਹ ਮੰਡ ਦਾ ਇਲਾਕਾ ਸੀ। ਇੱਥੇ ਬਹੁਤ ਵਧੀਆ ਫਸਲ ਹੁੰਦੀ ਸੀ, ਝੋਨਾ, ਕਣਕ, ਬਹੁਤ ਵਧੀਆ ਝਾੜ ਨਿਕਲਦਾ ਸੀ। ਪਰ 23 'ਚ ਜਦੋਂ ਪਾਣੀ ਆਇਆ, ਇੱਥੇ ਤਾਂ 5-5, 6-6 ਫੁੱਟ ਰੇਤਾ ਪਾ ਗਿਆ। ਫਿਰ ਵੀ ਇਹਨਾਂ ਨੇ ਮਿਹਨਤ ਨਾਲ ਸਰਕਾਰ ਤੋਂ ਬਗੈਰ ਇਹਨਾਂ ਨੇ ਪੈਸੇ ਵਿਆਜੂ ਫੜ ਕੇ, ਕਰਜ਼ੇ ਇਹਨਾਂ ਨੇ ਲੱਥੇ ਨਹੀਂ ਹਾਲੇ ਤੱਕ। ਇਹਨਾਂ ਨੇ ਫਸਲਾਂ ਬੀਜੀਆਂ, ਦੁਬਾਰਾ ਆਪਣੇ ਪੈਰਾਂ ਤੇ ਖੜ੍ਹੇ ਹੋਏ, ਪਰ 25 ਦੇ ਪਾਣੀ ਨੇ ਫਿਰ ਆ ਕੇ ਮਾਰ ਕਰਤੀ, ਤਾਂ ਘੱਟੋ ਘੱਟ 15-15, 20 ਫੁੱਟ ਪਾਣੀ, ਰੇਤਾ ਪਾ ਗਿਆ ਇੱਥੇ। ਔਰ ਹੁਣ ਜ਼ਮੀਨਾਂ ਰਹਿ ਗਈ 15 ਫੁੱਟ ਥੱਲੇ। ਹੁਣ ਇਹ ਕਿਉਂਕਿ ਇਹਨਾਂ ਨੇ ਜ਼ਮੀਨ ਫਿਰ ਬੀਜਣੀ ਹੈ, ਬਾਰਡਰ ਤੇ ਲੋਕ ਹੈ, ਹਿੰਮਤੀ ਹੈ, ਫਿਰ ਲੱਗੇ ਹੋਏ ਆ। ਸਰਕਾਰਾਂ ਨੇ ਕੋਈ ਸੁਣੀ ਨਹੀਂ, ਮੁਆਵਜ਼ੇ ਕੋਈ ਮਿਲੇ ਨਹੀਂ, ਕੋਈ ਕੱਚੀਆਂ ਪੈਲੀਆਂ। ਇਸ ਕਰਕੇ ਇਹ ਹੁਣ ਮਸ਼ੀਨ ਲਿਆ ਕੇ ਥੱਲਿਓਂ 15 ਫੁੱਟ ਤੋਂ ਮਿੱਟੀ ਕੱਢਦੇ ਆ। ਮਿੱਟੀ ਕੱਢ ਕੇ ਬਾਅਦ ਟਿੱਬੇ ਲਾਉਂਦੇ ਪਏ ਆ। ਫਿਰ ਉਹ ਟਿੱਬਿਆਂ, ਉਹਨੂੰ ਪੂਰਦੇ ਰੇਤਾ ਨਾਲ, ਪੂਰ ਕੇ ਜਿਹੜੀ ਮਿੱਟੀ ਬਾਹਰ ਕੱਢੀ ਹੈ, ਉਹ ਪੈਲੀ 'ਚ ਖਿਲਾਰ ਕੇ ਉਹਨੂੰ ਉਪਜਾਊ ਬਣਾ ਕੇ ਤੇ ਫੇਰ ਕਣਕ ਬੀਜਦੇ ਪਏ ਆ।
ਉਹ ਸਾਰੇ ਪੈਲੀ 'ਚ ਖਿਲਾਰ ਦਿੰਦੇ।
ਵੀ ਕਿੰਨਾ ਵੱਡਾ ਪ੍ਰੋਸੈਸ ਹੈ, ਕਿੰਨਾ ਔਖਾ ਪ੍ਰੋਸੈਸ ਹੈ, ਪਰ ਕੀ ਕਰਨ, ਜਾਂ ਤਾਂ ਫਿਰ ਸਰਕਾਰਾਂ ਬਾਰਡਰ ਖੋਲ੍ਹ ਦੇਣ, ਪਾਕਿਸਤਾਨ ਨੂੰ ਨਿਕਲ ਜਾਣ, ਤੇ ਜਾਂ ਫਿਰ ਇਹਨਾਂ ਨੂੰ ਆਪਣੇ ਬੱਚਿਆਂ ਨੂੰ ਪਾਲਣ ਵਾਸਤੇ ਮਿਹਨਤ ਕਰਨੀ ਪੈਣੀ ਹੈ।
ਨਹੀਂ, ਇੱਕ ਹੱਲ ਨਹੀਂ ਹੋ ਸਕਦਾ? ਜਿਵੇਂ ਸਰਕਾਰ ਨੇ ਕਿਹਾ ਹੈ, ਸਰਕਾਰ ਨੇ, ਮਾਨ ਸਰਕਾਰ ਨੇ ਵੀ ਕਿਹਾ ਵੀ ਜਿਸ ਦਾ ਖੇਤ ਉਸ ਦੀ ਰੇਤ। ਤਾਂ ਦਰਿਆ ਦੇ ਵਿੱਚ ਕੋਈ ਐਸਾ, ਹੁਣ ਦਰਿਆ ਸੁੱਕ ਗਿਆ, ਉਹਦੇ 'ਚ ਰਸਤਾ ਬਣਾ ਕੇ ਇਹਨਾਂ ਨੂੰ ਰੇਤਾ ਕੱਢਣ ਦੀ ਖੁੱਲ੍ਹ ਦਿੱਤੀ, ਨਾਲੇ ਰੇਤਾ ਸਸਤੀ ਹੋਵੇ ਪੂਰੇ ਪੰਜਾਬ 'ਚ।
ਬਿਲਕੁਲ ਜੀ, ਇੱਥੇ ਜਿੰਨੀ ਰੇਤਾ ਇੱਥੇ ਇਸ ਵੇਲੇ ਪਈ ਹੈ, ਕਿਉਂਕਿ ਇਹ ਟਾਪੂ ਹੈ ਤੇ ਚਾਰੇ ਪਾਸੇ ਪਾਣੀ ਹੈ, ਰਸਤਾ ਹੈ ਨਹੀਂਗਾ। ਤਾਂ ਮੈਂ ਵੀ ਇਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਦਰਿਆ ਦੇ ਵਿੱਚ, ਸਰਕਾਰ ਨੂੰ ਚਾਹੀਦਾ ਕਿ ਇਹਨਾਂ ਨੂੰ ਹੱਲ ਕਰਨ ਕਿ ਜੋ ਕਿ ਤੁਸੀਂ ਕਹਤਾ ਜਿਸਕੀ ਰੇਤ ਉਸਕਾ ਖੇਤ ਉਸਕੀ ਰੇਤ, ਤਾਂ ਇੱਥੋਂ ਰਾਹ ਹੋਊਗਾ ਤਾਂ ਰੇਤ ਬਾਹਰ ਜਾਊਗੀ।
ਵੀ ਸਾਰੇ ਪਾਸੇ ਦਰਿਆ ਇਹਦੇ।
ਸਾਰੇ ਪਾਸੇ ਦਰਿਆ ਹੈ, ਤਾਂ ਅਗਰ ਰਸਤਾ ਬਣਾ ਦੇਣ ਇੱਥੋਂ 20 ਫੁੱਟ ਦਾ, ਤਾਂ ਜਿਹੜੇ ਇਲੀਗਲ ਮਾਈਨਿੰਗ ਕਰਦੇ ਦਰਿਆ ਦੇ ਵਿੱਚ, ਉਹ ਤਾਂ ਮਿੱਟੀ ਪਾ ਕੇ ਤਾਂ ਰਾਹ ਬੰਦ ਕਰ ਦਿੰਦੇ, ਦਰਿਆ ਬੰਦ ਕੇ ਉੱਥੋਂ ਮਾਈਨਿੰਗ ਇਲੀਗਲ ਕਰਦੇ ਆ, ਤੇ ਇਹਨੂੰ ਲੀਗਲੀ ਖੋਲ੍ਹ ਦੇਣ, ਤਾਂ ਕਿ ਇੱਕ ਤਾਂ ਰੇਤਾ ਪੰਜਾਬ ਸਸਤੀ ਹੋਊਗੀ। ਜਿੰਨੀ ਰੇਤਾ ਇੱਥੇ ਪਈ ਹੈ ਇਸ ਵੇਲੇ, ਤੇ ਇਹ ਤਾਂ 10 ਸਾਲ ਨਹੀਂ ਮੁੱਕ ਸਕਦੀ ਜਿੰਨੀ ਇੱਥੇ ਆਈ ਹੋਈ ਹੈ। ਤਾਂ ਮੈਂ ਇਹੀ ਬੇਨਤੀ ਕਰਦਾ ਸਰਕਾਰ ਨੂੰ ਕਿ ਇੱਥੋਂ ਰਾਹ ਬਣਾਉਣ ਦੀ ਆਗਿਆ ਦਿੱਤੀ ਜਾਵੇ, ਤਾਂ ਕਿ ਦਰਿਆ 'ਚੋਂ ਰਸਤਾ ਬਣ ਜਾਵੇ, ਤਾਂ ਇੱਥੋਂ ਰੇਤਾ ਲਿਆ ਕੇ ਆਪਣੀ ਰੋਟੀ ਰੋਜੀ ਵੀ ਚੱਲ ਜਾਵੇਗੀ ਔਰ ਆਪਣੇ ਖੇਤਾਂ ਦਾ ਰੇਤਾ ਚੁਕਾ ਕੇ ਆਪਣੇ ਖੇਤ ਵੀ ਬਣ ਜਾਣਗੇ, ਤਾਂ ਰੇਤਾ ਵੀ ਵਿਕ ਜਾਊਗੀ।
ਇਹਨਾਂ ਲੋਕਾਂ ਨੇ ਕਿਹਾ ਕਿ, ਮੈਂ ਪਿੱਛੇ ਵੀ ਗੱਲ ਕੀਤੀ ਸੀ, ਉਹ ਕਹਿੰਦੇ ਵੀ ਦੂਜਾ ਸਾਡੇ ਕੋਲ ਅਜੇ ਤੱਕ ਨਾ ਤਾਂ ਕੋਈ ਮੌਜੂਦਾ ਸਰਕਾਰ ਚੋਂ ਆਇਆ, ਨਾ ਕੋਈ ਸਰਕਾਰੀ ਅਫਸਰ ਆਇਆ। ਕੀ ਚਾਹੁੰਦੇ ਕੀ ਹੋ ਹੁਣ ਤੁਸੀਂ? ਵੋਟਾਂ ਪਾਉਣੇ ਹੋ, ਵਾਰ-ਵਾਰ ਮੈਂ ਗੱਲ ਕਰਦਾ ਵਾਂ, ਤੇ ਬਾਅਦ ਚ ਰੋਂਦੇ ਵੀ ਹੋ ਕਿ ਸਾਡੇ ਕੋਲ ਆਉਂਦਾ ਕੋਈ ਨਹੀਂ।
ਹਾਂਜੀ, ਆਇਆ ਤਾਂ ਵਾਕਿਆ ਹੀ ਕੋਈ ਨਹੀਂ।
ਹਾਂਜੀ।
ਸਾਡੇ ਕੋਲ ਨਾ ਅੱਜ ਤੱਕ ਨਾ ਕੋਈ ਨਹੀਂ ਪਹੁੰਚਿਆ। ਅਸੀਂ ਆਪਦੇ ਘਰੋਂ ਖਰਚਾ ਕਰਕੇ ਘੱਟ ਤੋਂ ਘੱਟ ਤਿੰਨ ਡਰਮ ਚਾਰ, ਅੱਛਾ, ਲਾ ਲਏ ਨੇ। ਆਹ ਜਿਹੜੀ ਇਹ ਪਿੱਛੇ ਦਿਖਾਇਆ ਮਾੜਾ, ਆਹ ਜਿਹੜੀ ਰੇਤਾ ਉੱਪਰ ਖਿੱਲਰੀ ਪਈ ਨਾ, ਹਾਂਜੀ, ਪੈਲੀ ਬਣਾਈ ਹੈ।
ਪੈਲੀ ਬਣਾਈ ਜਿਹੜੀ।
ਇਹ ਅਸਾਂ 2 ਕਿੱਲੇ ਬੜੀ ਮੁਸ਼ਕਲ ਬਣਾਈ, ਬਹੁਤ ਮੁਸ਼ਕਲ, ਬੜਾ ਰੌਲਾ ਹੱਟ ਪੈ ਗਿਆ।
ਫਿਰ ਵੀ ਅਸੀਂ ਹਿੰਮਤੀ ਆਏ ਜਿਹੜੇ ਅਜੇ ਵੀ ਅੜੇ ਖੜੇ ਆ। ਤੇ ਗੱਲ ਇਹ ਵੀ ਸਰਕਾਰ ਕੁਛ ਨਹੀਂ ਸੋਚਦੀ। ਸਾਡੀ ਤਾਂ ਹੁਣ ਇਹ ਮੰਗ ਏ, ਇੱਕ ਤਾਂ ਸਾਨੂੰ ਪਿੱਛਾ ਜਗ੍ਹਾ ਮਿਲ ਜਾਵੇ, ਅਸੀਂ ਫਿਰ ਠੀਕ ਰਹਿ ਸਕਨੇ। ਤੇ ਜਿਹੜੇ ਵਿਚਾਰੇ ਸੰਸਥਾ ਵਾਲੇ ਟਰੈਕਟਰ ਆ, ਸੰਗਤਾਂ ਲਾਈ ਖੜੀਆਂ ਨੇ, ਇਹਨਾਂ ਦੇ ਇਸ ਟਾਈਮ ਮੋਢਿਆਂ ਤੇ ਕਿਸ਼ਤਾਂ ਨੇ, ਕੋਈ ਬੈਂਕਾਂ ਨਹੀਂ ਰੁਕਦਾ, ਕੋਈ ਕੁਛ ਨਹੀਂ। ਕਿਸੇ ਵਿਚਾਰੇ ਦੇ ਟਾਇਰ ਮਾੜੇ ਨੇ, ਛੇ ਟਰੈਕਟਰ ਲਿਆਂਦੀ ਰੱਖੇ ਨੇ, ਹੱਥ ਜੋੜ ਜੋੜ ਤੇ ਬਾਈ ਵੈਸੇ ਆਂਦੇ ਸੀ, ਅਸੀਂ ਕਰਾਂਗੇ ਕੰਮ ਤੇਰਾ ਪੂਰਾ। ਅਸੀਂ ਉਹਨਾਂ ਵਿਚਾਰਾ ਕੰਮ ਤਾਂ ਕੀਤਾ ਜਿੰਨੇ ਜੋਗੇ, ਜਿੰਨਾ ਮੇਰੇ ਕੋਲ ਤੇਲ ਹੈਗਾ ਸੀ, ਮੈਂ ਬਾਲ ਚੁੱਕਾ। ਹੁਣ ਮੇਰੇ ਹੱਥ ਖੜੇ ਹੋ ਗਏ ਨੇ, ਅਬ ਉਵੇਂ ਪਿਆ ਮੇਰਾ ਕੰਮ। ਤੁਸੀਂ ਆ 20 ਸੱਟਾਂ ਵੇਖ ਸਕਦੇ, ਇੱਕ ਇੱਕ ਦਾਣਾ ਵੇਖ ਸਕਦੇ। ਤੇ ਬਾਕੀ ਸਾਨੂੰ ਇੱਕ ਜਗ੍ਹਾ ਮਿਲ ਜਾਵੇ, ਇੱਕ ਸਾਨੂੰ ਤੇਲ ਮਿਲ ਜਾਵੇ, ਬਾਕੀ ਸਾਨੂੰ ਕੋਈ 2-2 ਲੱਖ ਰੁਪਈਆ ਸੰਸਥਾ ਵਾਲੇ ਸੁਣਦਾ ਤਾਂ, ਜਾਂ ਕਿਸੇ ਤਰ੍ਹਾਂ ਦਾ ਕੋਈ ਸੁਣਦਾ ਹੈ, ਇਹ ਵੀ ਸਾਨੂੰ ਜ਼ਰੂਰ ਚਾਹੀਦਾ ਹੈ। ਕਿਉਂ ਅਸੀਂ ਅਗਾਂਹ ਬੱਚੇ ਪਾਲਣੇ ਨੇ, ਮੁੰਡਾ ਇੱਥੇ ਹੈਗਾ ਮੇਰਾ, ਪੜ੍ਹਾਈ ਵਿਚਾਰਾ ਬਾਹਰ ਕਰਦਾ ਪਿਆ, ਪੈਸਾ ਕੋਈ ਨਹੀਂ ਹੈਗਾ, ਟੀਚਰ ਰੋਜ਼ ਖਪਾਉਂਦਾ ਹੈ, ਕਿੱਥੋਂ ਪੈਸੇ ਦਈਏ? ਅਸੀਂ ਪੈਲੀ ਬਣਾਈਏ ਕਿ ਬੱਚੇ ਪਾਲੀਏ, ਕੀ ਕਰੀਏ ਦੱਸੋ ਪਹਿਲਾਂ। ਸਾਡੇ ਤਾਂ ਬੜੀ ਮੁਸੀਬਤ ਹੈ। ਸਾਡੀ ਦੇਖੋ ਹੱਥ ਜੋੜ ਤੇ ਬੇਨਤੀ ਸਾਰੇ ਅੱਗੇ ਵੀ ਬਾਈ ਜੀ, ਕੋਈ ਵੀ ਸਾਡੀ ਵੀਡੀਓ ਵੇਂਹਦਾ, ਸ਼ੂਟ ਕਰਦਾ ਹੈ, ਸਾਨੂੰ ਨਾ ਜ਼ਰੂਰ ਮਿਲੋ, ਸਾਨੂੰ ਖਰਚਾ ਵੀ ਦਿਓ, ਤੇਲ ਵੀ ਦਿਓ, ਜੋ ਸਾਡੇ ਕੋਲ ਬਣਦਾ ਨਾ ਸਾਡਾ ਹੱਕ, ਸਭ ਕੁਝ ਸਾਨੂੰ ਵੀਰ ਜੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਇਹਨਾਂ ਲੋਕਾਂ ਦਾ ਦਰਦ ਆ ਕਿ ਹਰ ਵਾਰ ਪਾਣੀ ਜਿਹੜਾ ਉਹ ਆ ਜਾਂਦਾ ਤੇ ਉਹਦੇ ਕਰਕੇ ਸਥਿਤੀ ਜਿਹੜੀ ਇਹਨਾਂ ਦੀ ਬੜੀ ਨਾਜ਼ੁਕ ਹੋ ਜਾਂਦੀ ਹੈ। ਮੈਂ ਦਿਖਾਵਾਂ ਤੁਹਾਨੂੰ, ਆਹ ਦੇਖੋ ਤੁਸੀਂ ਕਿ ਆਹ ਕੋਰੀ ਰੇਤਾ ਜਿਹੜੀ ਹੈ, ਇਹ ਕੋਰੀ ਰੇਤਾ ਦੇ ਵਿੱਚ ਕੋਈ ਫਸਲ ਹੋ ਜੂਗੀ? ਇਹ ਉਹ ਰੇਤਾ ਹੈ ਜਿਹੜੀ ਸਾਡੇ ਮਕਾਨ ਬਣਾਉਣ ਦੇ ਵਿੱਚ ਕੰਮ ਆਉਂਦੀ ਹੈ। ਤਾਂ ਕਿਉਂ ਨਾ ਇੱਥੇ ਦਰਿਆ ਜਿਹੜਾ ਹੈਗਾ ਉਹਨੂੰ ਪੂਰ ਕੇ ਇੱਕ ਟੈਂਪਰੇਰੀ ਰਸਤਾ ਬਣਾ ਕੇ ਤੇ ਅਸੀਂ ਇਹਨਾਂ ਲੋਕਾਂ ਦੀ ਜਿਹੜੀ ਰੇਤ ਹੈ ਉਹਨੂੰ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ ਸਪਲਾਈ ਕਰੀਏ, ਤਾਂ ਕਿ ਰੇਤਾ ਦੇ ਰੇਟ ਵੀ ਘੱਟ ਹੋਣ। ਜਿਹੜੇ ਲੋਕ ਰੇਤਾ ਜਿਨ੍ਹਾਂ ਨੂੰ ਚਾਹੀਦੀ ਹੈ, ਉਹਨਾਂ ਨੂੰ ਆਮ ਰੇਤਾ ਜਿਹੜੀ ਉਹਨਾਂ ਘਰਾਂ ਤੱਕ ਪਹੁੰਚ ਹੋਵੇ। ਕੁਝ ਕਹਿਣਾ ਚਾਹੁੰਦੇ?
ਨੰਨੂ ਸਾਹਿਬ ਨੇ ਨਾ, ਸਾਡੇ ਵਾਸਤੇ ਕੱਲ੍ਹ ਨੰਨੂ ਸਾਹਿਬ ਸਤਪਾਲ ਸਿੰਘ ਨੇ 400 ਲੀਟਰ ਤੇਲ ਵੀ ਸਾਨੂੰ ਦਿੱਤਾ ਹੈ।
ਹਾਂਜੀ,
ਉਹ ਵੀ ਸਾਨੂੰ ਮਸਾਂ 2-2, 4-4 ਲੀਟਰ ਆਣਾ ਹੈ। ਦੱਸੋ ਵੀ 4-4 ਲੀਟਰ ਨੇ ਝਰੀਆਂ ਪੂਰੀਆਂ ਜਾਂਦੀਆਂ? ਇੱਥੇ ਡਰੰਮਾਂ ਦੇ ਡਰੰਮ ਲੱਗਦੇ ਪਏ ਨੇ। ਨੰਨੂ ਸਾਹਿਬ ਵਿਚਾਰਾ ਕੀ ਕਰੇ, ਘਰੋਂ ਕਿੰਨਾ ਕੁ ਦੇ ਸਕਦਾ ਸਾਨੂੰ? ਉਹ ਕੋਈ ਭਰਿਆ ਤਾਂ ਪਿਆ ਨਹੀਂ, ਅਸੀਂ ਉਹਨੂੰ ਮੰਤਰੀ ਤਾਂ ਬਣਾਇਆ ਨਹੀਂ ਜਿਹੜਾ ਸਾਨੂੰ ਪੈਟਰੋਲ ਪੰਪ ਨਾਲ ਗੱਲ ਕਰਾ ਦੇਵੇ, ਜਦੋਂ ਆਉਣ ਮੇਰੇ ਪ੍ਰੇਮੀ ਜਾਂ ਕੋਈ ਇਨਸਾਨ ਆਵੇ, ਡਰਮ ਭਰ ਭਰ ਦਿੱਤੀ ਜਾਓ। ਇਹ ਤਾਂ ਸਾਡੀ ਅੱਗੇ ਸਰਕਾਰ ਦੇ ਹੱਥ ਜੋੜ ਤੇ ਜਿਹੜੇ ਵਿਚਾਰੇ ਦੇ ਕਿਸ਼ਤਾਂ ਨੇ, ਕਿਸ਼ਤਾਂ ਦਾ ਵੀ ਹੱਲ ਕੋਈ ਸੰਸਥਾ ਵਾਲਾ ਕਰੇ ਤੇ ਬਾਕੀ ਸਾਨੂੰ ਡੀਜ਼ਲ ਦੇਵੇ। ਸਾਨੂੰ ਨਾ ਇਹੋ ਮੰਗ ਏ ਕਿ ਸਾਨੂੰ ਪਿੱਛਾ ਜਗ੍ਹਾ ਦੇਵੇ।
ਟਿੰਡੀ ਵਾਲਾ ਕਾਲੂ ਵਾਲਾ ਪਿੰਡ ਦੇ ਵਿੱਚ ਖੜੇ ਆ ਤੇ ਹਾਲਾਤ ਇੱਧਰ ਨੂੰ ਤੁਹਾਨੂੰ ਦਿਖਾਵਾਂ। ਇਹ ਜਿਹੜੇ ਤੁਸੀਂ ਝਰੀ, ਇਹਨੂੰ ਝਰੀ ਮਾਰੀ ਕਹਿੰਦੇ ਆ, ਖੇਤ ਦੇ ਵਿੱਚ ਝਰੀ ਮਾਰੀ ਹੈ। ਇਹਦਾ ਮਤਲਬ ਇਹ ਆ ਕਿ ਥੱਲਿਓਂ ਇਹਨਾਂ ਨੇ JCB ਦੇ ਨਾਲ ਮਿੱਟੀ ਕੱਢੀ ਆ ਤੇ ਮਿੱਟੀ ਜਿਹੜੀ ਆ ਉਹ ਕੱਢ ਕੇ, ਉਪਜਾਊ ਮਿੱਟੀ ਜਿਹੜੀ ਹੈ ਨਾ, ਉਹਨੂੰ ਕੱਢ ਕੇ ਇਹਨਾਂ ਨੇ ਸਾਈਡ ਤੇ ਪਾਇਆ। ਸੋ ਦੇਖੋ, ਤੁਰਨਾ ਵੀ ਔਖਾ ਹੈ, ਕਿੰਨੀ ਜ਼ਿਆਦੀ ਰੇਤ ਹੈ ਇੱਥੇ। ਉਹ ਮਿੱਟੀ ਕੱਢ ਕੇ ਇਹਦੇ ਵਿੱਚੋਂ ਉਹਨੂੰ ਸਾਈਡ ਤੇ ਕੀਤਾ। ਉਸ ਤੋਂ ਬਾਅਦ ਇਸ ਖੱਡੇ ਦੇ ਵਿੱਚ ਇਹਨਾਂ ਨੇ ਉਸ ਵਾਹਨ ਦੇ ਵਿੱਚੋਂ ਸਾਰੀ ਰੇਤ ਪਾ ਦਿੱਤੀ, ਉਹਦੇ ਉੱਤੇ ਉਹ ਉਪਜਾਊ ਮਿੱਟੀ ਪਾ ਦਿੱਤੀ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਪੈਲੀ ਆ, ਉਹ ਮਾੜੀ ਮੋਟੀ ਕਣਕ ਬੀਜਣ ਯੋਗ ਹੋਈ। ਮੈਂ ਅੱਗੇ ਲੈ ਕੇ ਚੱਲਦਾ, ਤੁਹਾਨੂੰ ਦਿਖਾਉਣਾ ਜਿੱਥੇ ਇਹਨਾਂ ਨੇ ਛੱਟਾ ਦੇ ਕੇ ਕਣਕ ਬੀਜੀ ਆ। ਤਾਂ ਉਸ ਤੋਂ ਬਾਅਦ ਕਿਸਾਨ ਕੋਲੇ ਉਸ ਕਣਕ ਦੇ ਉੱਤੇ ਜਿੱਥੇ ਛੱਟਾ ਦਿੱਤਾ ਹੋਇਆ, ਉਹਦੇ ਤੇ ਵਾਹੁਣ ਜੋਗਾ ਤੇਲ ਵੀ ਹੈ ਨਹੀਂ। ਕਿਸਾਨ ਟਰੈਕਟਰ ਸਾਈਡ ਤੇ ਖਿਲਾਰ ਕੇ ਬੈਠਾ ਹੈ ਕਿ ਮੈਨੂੰ ਤੇਲ ਮਿਲੇ, ਪਰ ਉਹਦੇ ਕੋਲੇ ਤੇਲ ਵੀ ਹੈ ਨਹੀਂ। ਸੰਸਥਾਵਾਂ ਨੂੰ ਗੁਹਾਰ ਲਾ ਰਿਹਾ। ਆਹ ਦੇਖੋ ਤੁਸੀਂ, ਕਿਸਾਨ ਨੇ ਇੱਥੇ ਉੱਤੇ ਰੇਤਾ ਸੀਗੀ, 5-5, 6-6 ਫੁੱਟ ਰੇਤਾ ਸੀ ਇਸ ਖੇਤ ਦੇ ਵਿੱਚ। ਤਾਂ ਇਸ ਖੇਤ ਦੇ ਉੱਤੇ ਥੋੜ੍ਹੀ ਥੋੜ੍ਹੀ ਮਿੱਟੀ ਦੀ ਜਿਹੜੀ ਪਰਤ ਹੈ ਨਾ, ਉਹ ਵਿਛਾ ਕੇ, ਆਹ ਦੇਖੋ ਤੁਸੀਂ, ਇਹਦੇ ਵਿੱਚ ਆਹ ਮਿੱਟੀ ਹੈ, ਰੇਤਾ ਮਿੱਟੀ ਮਿਕਸ ਹੋ ਗਈ। ਹੁਣ ਇਹਦੇ ਵਿੱਚ ਕਣਕ ਜਿਹੜੀ ਆ, ਆਹ ਬੀ ਉੱਤੇ ਸੁੱਟਿਆ ਹੋਇਆ, ਖਾਦ ਵੀ ਸੁੱਟਿਆ, ਪਰ ਇਸ ਕਿਸਾਨ ਕੋਲੇ ਹੁਣ ਇਹ ਪੈਲੀ ਨੂੰ ਵਾਹੁਣ ਜੋਗਾ ਤੇਲ ਹੈ ਨਹੀਂ। ਕਿਸਾਨ ਰੋ ਰਹੇ ਨੇ, ਪਛਤਾ ਰਹੇ ਨੇ, ਪਰ ਧੰਨਵਾਦ ਕਰਦੇ ਨੇ ਸੰਸਥਾਵਾਂ ਦਾ। ਹੁਣ ਸੰਸਥਾਵਾਂ ਵੀ ਕਿੰਨਾ ਕੁ ਚਿਰ ਸਾਥ ਦੇਣਗੀਆਂ, ਸੰਸਥਾਵਾਂ ਵੀ ਕਿੰਨਾ ਕੁ ਪੈਸਾ ਦੇਣਗੀਆਂ, ਕਿਉਂਕਿ ਇਹ ਕੰਮ ਸਰਕਾਰਾਂ ਦੇ ਹੁੰਦੇ ਨੇ, ਜਿਹੜੇ ਫਿਲਹਾਲ ਸੰਸਥਾਵਾਂ ਨੇ ਕੀਤੇ ਆ, ਲੋਕਾਂ ਨੇ ਆਪ ਕੀਤੇ ਆ, ਲੋਕਾਂ ਨੇ ਰਿਸ਼ਤੇਦਾਰਾਂ ਤੋਂ ਪੈਸੇ ਮੰਗ ਕੇ ਕੀਤੇ, ਲੋਕਾਂ ਨੇ ਕਿਹਾ ਹੈ ਕਿ ਸਾਡੇ ਵੀ ਹੱਥ ਖੜ੍ਹੇ ਹੋ ਗਏ, ਕਿਉਂਕਿ ਆੜ੍ਹਤੀਏ ਵੀ ਜਵਾਬ ਦੇ ਗਏ। ਇਹੋ ਜਿਹੀ ਸਥਿਤੀ ਦੇ ਵਿੱਚ ਇਹਨਾਂ ਦਾ ਜੀਵਨ ਅੱਗੇ ਕਿਵੇਂ ਚੱਲੇਗਾ, ਉਹ ਤੁਸੀਂ ਦੱਸ ਦਿਓ। ਕਮੈਂਟ ਜ਼ਰੂਰ ਕਰਿਆ ਕਰੋ, ਟੈਗ ਵੀ ਕਰਿਆ ਕਰੋ ਸਰਕਾਰਾਂ ਨੂੰ, ਕਿਉਂਕਿ ਅਸੀਂ ਵੀ ਜਿਹੜਾ ਹੈਗਾ ਜੇ ਉੱਥੇ ਮੌਕੇ ਤੇ ਜਾ ਕੇ ਤੁਹਾਨੂੰ ਸਾਰੀ ਸਥਿਤੀ ਦਿਖਾਉਣੇ ਆ, ਤੇ ਤੁਸੀਂ ਇਸ ਸਥਿਤੀ ਨੂੰ ਪੂਰੀ ਤਰ੍ਹਾਂ ਦੇਖ ਕੇ ਉਹਨੂੰ ਟੈਗ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ, ਤਾਂ ਕਿ ਸਰਕਾਰਾਂ ਤੱਕ ਗੱਲ ਪਹੁੰਚੇ, ਇਹਨਾਂ ਲੋਕਾਂ ਦਾ ਜੀਵਨ ਜਿਹੜਾ ਉਹ ਵੀ ਸਹੀ ਹੋ ਸਕੇ।